ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਹਜ਼ਾਰਾਂ ਸਾਲਾਂ ਤੋਂ ਜਿਹੜਾ ਜਾਤ ਪਾਤ ਦਾ ਪ੍ਰਬੰਧ ਬਹੁਤ ਚਿਰ ਪਹਿਲਾਂ ਹੋਂਦ ਵਿੱਚ ਆ ਚੁੱਕਿਆ ਸੀ, ਤੇ ਜਦੋਂ ਹੀ ਹੋਂਦ ਵਿੱਚ ਆਇਆ ਨਾਲ ਹੀ ਇਹਦੇ ਖਿਲਾਫ ਵਿਰੋਧ ਤੇ ਸੰਘਰਸ਼ ਵੀ ਸ਼ੁਰੂ ਹੋ ਗਿਆ ਸੀ। ਸੋ ਉਸ ਦੌਰ ਤੇ ਆਪਾਂ ਇੱਕ ਮੋਟੀ ਜਿਹੀ ਜਿਹਨੂੰ ਪੰਛੀ ਝਾਤ ਮਾਰਨੀ ਕਹਿੰਦੇ ਆ, ਉਹ ਮਾਰਾਂਗੇ, ਕਿਉਂਕਿ ਇੰਨੇ ਲੰਮੇ ਚੌੜੇ ਸਾਰੇ ਉਸ ਦੌਰ ਦੇ ਇਤਿਹਾਸ ਨੂੰ ਆਪਾਂ ਬਹੁਤਾ ਵਿਸਥਾਰ 'ਚ ਜਾ ਕੇ ਨਹੀਂ ਵਿਚਾਰ ਸਕਦੇ। ਸੋ ਮੋਟੇ ਤੌਰ ਤੇ ਮੈਂ ਜਿਹੜੀ ਅੱਜ ਦੀ ਗੱਲਬਾਤ ਹੈ ਉਹ ਇਹਨੂੰ ਦੋ ਦੌਰਾਂ 'ਚ ਵੰਡਾਂਗੇ ਕਿ ਇੱਕ ਜਿਹਨੂੰ ਅਸੀਂ ਇਹ ਕਹਿ ਸਕਦੇ ਹਾਂ ਪੁਰਾਤਨ ਦੌਰ, ਜਿਹਨੂੰ ਪੱਛਮ ਵਾਲਿਆਂ ਨੇ ਕਈ ਨਾਂ ਦਿੱਤੇ ਨੇ, ਜਿਹੜੀ ਉਹਨਾਂ ਨੇ ਇਤਿਹਾਸ ਦਾ ਵਰਗੀਕਰਨ ਕੀਤਾ, ਮੱਧ ਯੁੱਗ ਵੀ ਕਿਹਾ ਉਹਨੂੰ, ਪ੍ਰੀ ਮਾਡਰਨ ਵੀ ਕਿਹਾ, ਪ੍ਰੀ ਹਿਸਟੋਰਿਕ ਵੀ ਕਿਹਾ। ਗੱਲ ਇਹ ਕਿ ਆਧੁਨਿਕ ਦੌਰ ਦੇ ਸ਼ੁਰੂ ਹੋਣ ਤੋਂ ਜਿਹੜਾ ਸਾਰਾ ਪਹਿਲਾ ਪੀਰੀਅਡ ਆ ਹਜ਼ਾਰਾਂ ਸਾਲਾਂ ਦਾ, ਇੱਕ ਦੌਰ ਉਹ ਹੈ। ਦੂਜਾ ਆਧੁਨਿਕ ਦੌਰ ਜਿਹੜਾ ਭਾਰਤ ਦੇ ਅੰਦਰ ਅੰਗਰੇਜ਼ਾਂ ਦੀ ਆਮਦ ਨਾਲ ਸ਼ੁਰੂ ਹੋਇਆ, ਜਾਂ ਵੱਧ ਠੀਕ ਕਹਿਣਾ ਹੋਵੇ ਤਾਂ ਪਲਾਸੀ ਦੀ ਲੜਾਈ ਤੋਂ ਬਾਅਦ ਸਤਾਰਾਂ ਸੌ ਸਤਵੰਜਾ 'ਚ ਜਦੋਂ ਇੱਥੇ ਰਾਜ ਸਥਾਪਿਤ ਕਰ ਲਿਆ ਅੰਗਰੇਜ਼ਾਂ ਨੇ, ਉਦੋਂ ਬਾਅਦ ਇੱਥੇ ਕੁਛ ਤਬਦੀਲੀਆਂ ਦਾ ਅਮਲ ਸ਼ੁਰੂ ਹੋਇਆ ਜਿਹਨੂੰ ਆਧੁਨਿਕ ਦੌਰ ਕਹਿੰਦੇ ਆ। ਹੌਲੀ ਹੌਲੀ ਇਸ ਦੌਰ ਦੀ ਸ਼ੁਰੂਆਤ ਤਾਂ ਭਾਵੇਂ ਸੋਲ੍ਹਵੀਂ ਸਤਾਰ੍ਹਵੀਂ ਸਦੀ 'ਚ ਯੂਰਪ ਤੋਂ ਹੋਈ ਸੀ, ਪਰ ਫਿਰ ਹੌਲੀ ਹੌਲੀ ਦੁਨੀਆ ਦੇ ਅੱਡ ਅੱਡ ਕੋਨਿਆਂ ਤੱਕ ਫੈਲਦਾ ਰਿਹਾ ਅਲੱਗ-ਅਲੱਗ ਰੂਪਾਂ ਦੇ ਵਿੱਚ। ਬਿਲਕੁਲ ਉਹ ਉਸੇ ਮਾਡਲ 'ਤੇ ਨਹੀਂ ਜਿਸ ਤਰ੍ਹਾਂ ਯੂਰਪ ਦੇ ਵਿੱਚ ਹੋਇਆ, ਉਹਦੇ ਉੱਤੇ ਉਹਦੀ ਜਿਹੜੀ ਸਥਾਨਕ ਮੋਹਰ ਛਾਪ ਹੈ ਉਹ ਵੀ ਲੱਗਦੀ ਰਹੀ। ਸੋ ਇਹ ਦੋ ਦੌਰ ਹੈ ਜਿਨ੍ਹਾਂ 'ਚ ਆਪਾਂ ਵੰਡ ਕੇ ਅੱਜ ਦੇ ਮਸਲੇ ਨੂੰ ਵਿਚਾਰਨਾ ਹੈ। ਜਿਹੜਾ ਪੁਰਾਤਨ ਦੌਰ ਹੈ ਉਹਦੇ 'ਚ ਇਹ ਹੈ ਕਿ ਹਰ ਦੌਰ ਦਾ ਇਤਿਹਾਸ ਦੇ ਦਾ ਜਾਂ ਹਰ ਯੁੱਗ ਦਾ ਆਪਣਾ ਇੱਕ ਦਸਤੂਰ ਹੁੰਦਾ ਹੈ। ਸੋ ਜਿਹੜਾ ਪੁਰਾਤਨ ਦੌਰ ਹੈ ਉਹਦੇ ਵਿੱਚ ਜੋ ਜਾਤ ਪਾਤ ਦਾ ਵਿਰੋਧ ਹੋਇਆ ਹਜ਼ਾਰਾਂ ਸਾਲਾਂ ਤੱਕ ਹੋਇਆ ਜਾਂ ਸਦੀਆਂ ਤੱਕ ਹੋਇਆ, ਪਰ ਉਸ ਯੁੱਗ ਦਾ ਜਿਹੜਾ ਉੱਘੜਵਾਂ ਲੱਛਣ ਇਹ ਸੀ ਕਿ ਉਹ ਵਿਰੋਧ ਧਾਰਮਿਕ ਨਜ਼ਰੀਏ ਤੋਂ ਤੇ ਧਾਰਮਿਕ ਮੁਹਾਵਰੇ ਵਿੱਚ ਹੀ ਹੋਇਆ, ਕਿਉਂਕਿ ਉਸ ਯੁੱਗ ਦਾ ਦਸਤੂਰ ਹੀ ਇਹ ਸੀ। ਜੋ ਕੁਛ ਵੀ ਹੁੰਦਾ ਸੀ ਉਹ ਧਰਮ ਦੇ ਖੇਤਰ 'ਚ ਹੀ ਹੁੰਦਾ ਸੀ, ਸੰਘਰਸ਼ ਵੀ ਧਰਮ ਦੇ ਖੇਤਰ 'ਚ ਹੁੰਦਾ ਸੀ। ਜ਼ੁਲਮ ਨੂੰ ਜਸਟੀਫਾਈ ਕਰਨ ਵਾਸਤੇ, ਵਾਜਬ ਠਹਿਰਾਉਣ ਵਾਸਤੇ ਵੀ ਧਰਮ ਦਾ ਹੀ ਆਸਰਾ ਲਿਆ ਗਿਆ।
ਤੇ ਉਸ ਨੂੰ ਚੁਣੌਤੀ ਦੇਣ ਵਾਸਤੇ ਵੀ ਧਰਮ 'ਤੇ ਟੇਕ ਰੱਖੀ ਗਈ। ਉਹ ਪੀਰੀਅਡ ਬੜਾ ਲੰਬਾ ਚੱਲਿਆ। ਆਪਾਂ ਨੂੰ ਭਗਤੀ ਲਹਿਰ ਦਾ ਤਾਂ ਪਤਾ ਹੈ ਜਿਹੜੀ ਉੱਤਰੀ ਭਾਰਤ ਦੇ ਵਿੱਚ ਚੱਲੀ, ਭਗਤ ਨਾਮਦੇਵ ਜੀ ਨਾਲ ਸ਼ੁਰੂ ਹੋ ਕੇ ਬਹੁਤ ਕਈ ਸਦੀਆਂ ਚੱਲੀ, ਪਰ ਉਹ ਇਕੱਲੀ ਉੱਤਰੀ ਭਾਰਤ ਤੱਕ ਸੀਮਤ ਨਹੀਂ ਸੀ। ਉਹ ਦੱਖਣ ਦੇ ਵਿੱਚ ਵੀ ਤੇ ਉਹ ਪੂਰਬ ਦੇ ਵਿੱਚ ਵੀ, ਉਹ ਸਾਰੇ ਥਾਵਾਂ 'ਤੇ ਸੀ। ਸੋ ਦੱਖਣ ਦੇ ਵਿੱਚ ਤਾਮਿਲਨਾਡੂ 'ਚ ਖਾਸ ਕਰਕੇ ਤਕਰੀਬਨ ਚੌਥੀ ਸਦੀ 'ਚ ਸ਼ੁਰੂ ਹੋ ਗਈ ਸੀਗੀ, ਜਦੋਂ ਕੁਛ ਭਗਤਾਂ ਨੇ ਜਾਂ ਸੰਤਾਂ ਨੇ ਇਸ ਜਾਤ ਪਾਤੀ ਢਾਂਚੇ ਦਾ ਤੇ ਉਸ ਵਿਚਾਰਧਾਰਾ ਦਾ ਵਿਰੋਧ ਕਰਨਾ ਸ਼ੁਰੂ ਕੀਤਾ। ਉਸ ਮੌਕੇ ਉਹਨਾਂ ਨੇ ਜਿਹੜੀ ਮੇਨ ਗੱਲ ਲਿਆਂਦੀ, ਕਿਉਂਕਿ ਜਿਹੜਾ ਜਾਤ ਪਾਤੀ ਢਾਂਚਾ ਹੈ, ਇਹਦੀ ਜਿਹੜੀ ਬੁਨਿਆਦ ਹੈ, ਚੂਲ ਹੈ, ਉਹ ਵਿਚਾਰਧਾਰਾ ਹੈ। ਤੇ ਉਸ ਵਿਚਾਰਧਾਰਾ ਦੀ ਮੁੱਖ ਗੱਲ ਇਹ ਹੈ ਕਿ ਮਨੁੱਖ ਅਸੂਲੀ ਤੌਰ 'ਤੇ ਬਰਾਬਰ ਨਹੀਂ। ਜਿਵੇਂ ਪਸ਼ੂ ਜਾਤੀ 'ਚ ਤੇ ਮਨੁੱਖ ਜਾਤੀ 'ਚ ਵਖਰੇਵਾਂ ਹੈ ਕਿ ਮਨੁੱਖ ਜਾਤੀ ਉੱਤਮ ਹੈ, ਪਸ਼ੂ ਜਾਤੀ ਨੀਵੀਂ ਹੈ, ਇਸੇ ਤਰ੍ਹਾਂ ਮਨੁੱਖ ਜਾਤੀ 'ਚ ਵੀ ਗਾਹਾਂ ਫਰਕ ਹੈ, ਸਾਰੇ ਬਰਾਬਰ ਨਹੀਂ, ਉੱਥੇ ਵੀ ਕੁਛ ਉੱਤਮ ਨੇ ਤੇ ਕੁਛ ਨੀਚ ਹੈ। ਇਹ ਉਹਨਾਂ ਦੀ ਬੁਨਿਆਦ ਹੈ, ਇਹ ਵਿਚਾਰਧਾਰਾ ਜਿੱਥੋਂ ਉਹ ਸਾਰੀ ਤਾਕਤ ਲੈਂਦੇ ਹੈ ਤੇ ਇਸ ਨੂੰ ਵਾਜਬ ਠਹਿਰਾਉਂਦੇ ਹੈ ਵੀ ਇਹ ਰੱਬ ਨੇ ਰਚੇ ਆ ਇਸ ਤਰ੍ਹਾਂ ਹੀ, ਵੀ ਬੰਦੇ ਜਨਮ ਤੋਂ ਹੀ ਕੋਈ ਉੱਚਾ ਜੰਮਦਾ, ਕੋਈ ਨੀਵਾਂ ਜੰਮਦਾ। ਸੋ ਇਹ ਗੱਲ ਨੂੰ ਉਹਨਾਂ ਨੇ ਬਹੁਤ ਪ੍ਰਚਾਰਿਆ, ਇੰਨਾ ਪ੍ਰਚਾਰਿਆ ਕਿ ਜਿਹੜੇ ਬੰਦੇ ਇਹਦਾ ਸ਼ਿਕਾਰ ਹੋਏ, ਜਿਨ੍ਹਾਂ ਨੂੰ ਉਹਨਾਂ ਨੇ ਗੁਲਾਮ ਬਣਾਇਆ, ਉਹਨਾਂ ਨੇ ਵੀ ਪ੍ਰਵਾਨ ਕਰ ਲਿਆ। ਨਹੀਂ, ਇੰਨਾ ਲੰਮਾ ਚਿਰ ਇਸ ਤਰ੍ਹਾਂ ਦਾ ਢਾਂਚਾ ਨਹੀਂ ਚੱਲ ਸਕਦਾ, ਕਿਉਂਕਿ ਦੁਨੀਆ ਦੇ ਵਿਦਵਾਨਾਂ ਨੇ ਇਹ ਨਿਚੋੜ ਕੱਢਿਆ ਕਿ ਇਕੱਲਾ ਤਾਕਤ ਨਾਲ ਜਾਂ ਜ਼ੁਲਮ ਨਾਲ ਤੁਸੀਂ ਬਹੁਤ ਵੱਡੀ ਗਿਣਤੀ ਨੂੰ ਦਬਾ ਕੇ ਨਹੀਂ ਰੱਖ ਸਕਦੇ। ਸੀ ਤਾਂ ਘੱਟ ਗਿਣਤੀ ਨਾ ਜਿਹੜੀ ਸਵਰਨ ਜਾਤੀਆਂ, ਮੋਟੇ ਜਿਹੇ ਤੌਰ 'ਤੇ ਆਪਾਂ ਲੈ ਲਈਏ ਵੀਹ ਪਰਸੈਂਟ ਹੋਣਗੇ, ਤੇ ਜੇ ਅੱਸੀ ਪਰਸੈਂਟ ਨੂੰ ਹਜ਼ਾਰਾਂ ਸਾਲਾਂ ਤੋਂ ਉਹ ਇਸ ਗੁਲਾਮੀ 'ਚ ਜਕੜ ਕੇ ਰੱਖ ਸਕੇ ਨਾ, ਤਾਂ ਉਹ ਇਕੱਲੀ ਤਾਕਤ ਨਾਲ ਨਹੀਂ।
ਸੋ ਉਹਦੇ ਵਾਸਤੇ ਇੱਕ ਜਿਹੜਾ ਸ਼ਬਦ ਫਿਰ ਮੁੜ ਕੇ ਯੂਰਪ ਵਾਲਿਆਂ ਨੇ ਘੜਿਆ, ਜਿਹਨੂੰ ਹੈਜਮਨੀ ਕਹਿੰਦੇ ਆ, ਡੋਮੀਨੇਸ਼ਨ, ਦਾਬਾ। ਇੱਕ ਹੈਜਮਨੀ ਜਦੋਂ ਸਰਦਾਰੀ ਕੋਈ ਸਥਾਪਿਤ ਕਰ ਲਈ, ਡੋਮੀਨੇਸ਼ਨ ਦੇ ਨਾਲ ਜਿਹਨੂੰ ਤੁਸੀਂ ਡੋਮੀਨੇਟ ਕਰਨਾ, ਜਿਹਤੇ ਦਾਬਾ ਪਾਉਣਾ ਹੈ, ਉਹਦੀ ਸਹਿਮਤੀ ਜ਼ਰੂਰੀ ਨਹੀਂ। ਹੋ ਸਕਦਾ ਉਹ ਵਿਰੋਧ ਵੀ ਕਰ ਰਿਹਾ ਹੋਵੇ, ਫਿਰ ਉਹਨੂੰ ਤੁਸੀਂ ਤਾਕਤ ਨਾਲ ਦਬਾਉਂਦੇ ਹੋ। ਹੈਜਮਨੀ ਦਾ ਮਤਲਬ ਇਹ ਹੈ ਸਰਦਾਰੀ ਵੀ ਉਹ ਕਿਸੇ ਚੀਜ਼ ਦੀ, ਕਿਸੇ ਸਿਧਾਂਤ ਦੀ, ਕਿਸੇ ਵਿਚਾਰ ਦੀ ਇੰਨੀ ਪ੍ਰਵਾਨ ਹੋ ਗਈ ਵੀ ਉਹ ਲੋਕਾਂ ਨੇ ਉਹਨੂੰ ਸੱਚ ਮੰਨ ਲਿਆ। ਸੋ ਇਹ ਇਹਦਾ ਇੰਨਾ ਲੰਮਾ ਚਿਰ ਕੱਟਣ ਦਾ ਜਿਹੜਾ ਵੀ ਕਿਉਂ ਹੰਢ ਗਿਆ ਇਹ ਸਿਸਟਮ, ਆਪਾਂ ਨੂੰ ਪਤਾ ਅਮਰੀਕਾ ਦੇ ਵਿੱਚ ਜਿਹੜੀ ਗੁਲਾਮੀ ਸੀ, ਕਾਲਿਆਂ ਨੂੰ ਜਿਸ ਤਰ੍ਹਾਂ ਗੁਲਾਮ ਬਣਾ ਕੇ ਰੱਖਿਆ ਜਾਂਦਾ ਸੀ, ਉਹ ਦੋ ਤਿੰਨ ਸੌ ਸਾਲ 'ਚ ਮੁੜ ਕੇ ਅਖੀਰ ਨੂੰ ਇਹ ਕਹਿ ਸਕਦੇ ਹਾਂ ਕਿ ਖਤਮ ਹੋ ਗਈ। ਉਹਦੀ ਕੁਛ ਰਹਿੰਦ ਖੂੰਹਦ ਤਾਂ ਰਹਿੰਦੀ ਹੈ, ਪਰ ਉਹ ਢਾਂਚੇ ਨੂੰ ਹੁਣ ਕੋਈ ਉੱਥੇ ਮਾਨਤਾ ਕੋਈ ਨਹੀਂ। ਸੋ ਇਸ ਕਰਕੇ ਮਤਲਬ ਇੱਥੇ ਦਾ ਕਾਰਨ ਇਹ ਸੀ ਕਿ ਉਹ ਵਿਚਾਰਧਾਰਾ ਨੂੰ ਲੋਕਾਂ ਨੇ ਪ੍ਰਵਾਨ ਕਰ ਲਿਆ ਸੀ ਕਿ ਠੀਕ ਹੈ, ਸਾਨੂੰ ਰੱਬ ਨੇ ਪੈਦਾ ਹੀ ਇਸ ਤਰ੍ਹਾਂ ਕੀਤਾ ਹੈ। ਜੇ ਇਹ ਗੱਲ ਪ੍ਰਵਾਨ ਨਾ ਕੀਤੀ ਹੁੰਦੀ ਤਾਂ ਇੰਨਾ ਚਿਰ ਇਹ ਇੱਥੇ ਨਹੀਂ ਚੱਲਣਾ ਸੀ। ਸੋ ਜਿੰਨੀ ਵੀ ਭਗਤੀ ਲਹਿਰ ਚੱਲੀ ਹੈ ਉਸ ਦੌਰ ਦੇ ਵਿੱਚ, ਉਹਨਾਂ ਨੇ ਇਸ ਗੱਲ ਨੂੰ ਚੈਲੰਜ ਕੀਤਾ, ਇਸ ਗੱਲ ਨੂੰ ਚੁਣੌਤੀ ਦਿੱਤੀ, ਜਿਹੜਾ ਉਹ ਇਹ ਕਹਿੰਦੇ ਨੇ ਕਿ ਮਨੁੱਖ ਬਰਾਬਰ ਨਹੀਂ ਜਨਮ ਤੋਂ। ਉਹਨਾਂ ਨੇ ਇਹਦੇ ਇਸ ਵਿਚਾਰਧਾਰਾ ਦੇ ਉੱਤੇ ਸਿੱਧਾ ਹਮਲਾ ਕੀਤਾ ਸਾਰੇ ਭਗਤਾਂ ਨੇ ਤਕਰੀਬਨ, ਜਿਨ੍ਹਾਂ ਦਾ ਮੋਟਾ ਉਹਨਾਂ ਦਾ ਇਹ ਸੀ ਕਿ ਰੱਬ ਇੱਕ ਹੈ ਤੇ ਸਭ ਦਾ ਸਾਂਝਾ ਹੈ, ਯੂਨੀਵਰਸਲ ਫਾਦਰ ਹੈ, ਉਹ ਸਭ ਦਾ ਸਾਂਝਾ ਹੈ, ਤੇ ਫਿਰ ਉਹਦੇ ਬੱਚੇ ਜਿਹੜੇ ਉਹ ਅਲੱਗ-ਅਲੱਗ ਕਿਵੇਂ ਹੋ ਸਕਦੇ ਨੇ ਵੀ ਇੱਕ ਉੱਚਾ ਹੋ ਗਿਆ, ਇੱਕ ਨੀਵਾਂ ਹੋ ਗਿਆ। ਰੰਗ ਦੇ ਨਕਸ਼ਾਂ ਦਾ ਫਰਕ ਹੋ ਸਕਦਾ, ਗੁਣਾਂ ਔਗਣਾਂ ਦਾ ਫਰਕ ਹੋ ਸਕਦਾ, ਜਿਹੜਾ ਦਰਜਾ ਮਿੱਥਣਾ ਵੀ ਆ ਤਾਂ ਪਸ਼ੂ ਦੀ ਪੱਧਰ ਤੇ ਹੈ, ਵੀ ਇਹ ਇਸ ਤਰ੍ਹਾਂ ਨਹੀਂ ਹੋ ਸਕਦਾ। ਇਹ ਤੱਤ ਹੈ, ਮਤਲਬ ਜੋ ਵੀ ਜਿਹੜੇ ਵੀ ਭਗਤ ਆਏ ਉਹਨਾਂ ਨੇ ਬ੍ਰਾਹਮਣਾਂ ਦੀ ਜਿਹੜੀ ਇਹ ਧਾਰਨਾ ਸੀ ਕਿ ਮਨੁੱਖ ਬਰਾਬਰ ਨਹੀਂ ਤੇ ਜਨਮ ਤੋਂ ਹੀ ਇਹ ਉੱਚੇ ਨੀਵੇਂ ਹੈ, ਉਹਨਾਂ ਨੇ ਇਸ ਨੂੰ ਰੱਦ ਕੀਤਾ ਤੇ ਸਾਰਿਆਂ ਨੇ ਤਕਰੀਬਨ ਇੱਕ ਰੱਬ ਦਾ ਕਿ ਰੱਬ ਇੱਕ ਹੈ ਤੇ ਉਹਦੇ ਜਿਹੜੇ ਸਾਰੇ ਬੱਚੇ ਹੈ ਉਹ ਸਾਰੇ ਬਰਾਬਰ ਨੇ। ਇਸ ਗੱਲ ਦਾ ਪ੍ਰਚਾਰ ਬਹੁਤ ਸਾਰੇ ਥਾਵਾਂ ਤੇ ਬੜੇ ਜ਼ੋਰ ਸ਼ੋਰ ਨਾਲ ਹੋਇਆ। ਸੋ ਦੱਖਣ ਦੇ ਵਿੱਚ, ਤਾਮਿਲਨਾਡੂ ਦੇ ਵਿੱਚ ਤਕਰੀਬਨ ਚੌਥੀ ਸਦੀ ਦੇ ਵਿੱਚ ਬਹੁਤ ਜ਼ੋਰਦਾਰ ਲਹਿਰ ਚੱਲੀ ਭਗਤਾਂ ਦੀ, ਸੰਤਾਂ ਦੀ, ਜਿਹਨੂੰ ਸਿੱਧ ਮਾਰਗ ਕਹਿੰਦੇ ਆ। ਉਹਦਾ ਕੋਈ ਨਾ ਕੋਈ ਦੂਰ ਦਾ ਰਿਸ਼ਤਾ ਇੱਥੋਂ ਵਾਲੇ ਸਿੱਧਾਂ ਨਾਲ ਵੀ ਸੀ। ਇਹਨਾਂ ਤੋਂ ਉਹ ਪ੍ਰਭਾਵਿਤ ਸੀ ਕਿਸੇ ਤਰ੍ਹਾਂ, ਜਿਹੜੇ ਉੱਤਰੀ ਭਾਰਤ ਦੇ ਸਿੱਧ ਸੀਗੇ, ਜਿਨ੍ਹਾਂ ਨਾਲ ਬਾਅਦ 'ਚ ਗੁਰੂ ਨਾਨਕ ਸਾਹਿਬ ਨੇ ਗੋਸ਼ਟੀ ਕੀਤੀ, ਜਾਂ ਨਾਥ ਤੇ ਜਾਂ ਸਿੱਧ। ਸੋ ਉਹਨਾਂ ਨੇ ਸਭ ਤੋਂ ਪਹਿਲਾਂ ਉੱਥੇ ਇਹ ਲਹਿਰ ਚੱਲੀ, ਕਈ ਸੌ ਸਾਲ ਚੱਲੀ, ਮੇਰੇ ਖਿਆਲ ਚਾਰ ਪੰਜ ਸੌ ਸਾਲ, ਇੱਕ ਸੰਤ ਤੋਂ ਬਾਅਦ ਦੂਜਾ, ਦੂਜੇ ਤੋਂ ਤੀਜਾ। ਉਹਨਾਂ ਨੇ ਬਹੁਤ ਸਿੱਧੀ ਚੁਣੌਤੀ ਦਿੱਤੀ ਬ੍ਰਾਹਮਣ ਦੀ ਸਾਰੀ ਇਸ ਵਿਚਾਰਧਾਰਾ ਨੂੰ, ਇਸ ਸੋਚ ਨੂੰ, ਤੇ ਇਸ ਦੇ ਉੱਤੇ ਹਮਲਾ ਕੀਤਾ, ਅ ਪ੍ਰਚਾਰ ਕੀਤਾ। ਸੋ ਇਹ ਜਿਹੜਾ ਮੈਂ ਕਿਹਾ ਸੀ ਕਿ ਹਰ ਯੁੱਗ ਦਾ ਇੱਕ ਆਪਣਾ ਦਸਤੂਰ ਹੁੰਦਾ ਹੈ, ਸੋ ਉਸ ਯੁੱਗ ਦੇ ਵਿੱਚ ਇੱਕ ਤਾਂ ਇਹ ਧਾਰਮਿਕ ਨਜ਼ਰੀਏ ਤੋਂ ਤੇ ਧਾਰਮਿਕ ਮੁਹਾਵਰੇ 'ਚ ਹੀ ਵਿਰੋਧ ਹੋਇਆ। ਦੂਜੀ ਗੱਲ, ਉਸ ਮੌਕੇ ਜੋ ਵੀ ਕਿਹਾ ਜਾਂਦਾ ਸੀ ਉਹ ਕਾਵਿ ਰੂਪ ਦੇ ਵਿੱਚ ਹੀ ਕਿਹਾ ਜਾਂਦਾ ਸੀ। ਵਾਰਤਕ ਲਿਖਣ ਦੀ ਇਹ ਰੀਤ ਬਾਅਦ 'ਚ ਜਾ ਕੇ ਸ਼ੁਰੂ ਹੋਈ ਹੈ। ਇਸ ਕਰਕੇ ਜਿੰਨੇ ਵੀ ਇਸ ਤਰ੍ਹਾਂ ਦੇ ਬੰਦਿਆਂ ਨੇ ਸੁਧਾਰਾਂ ਦੇ ਪ੍ਰੋਜੈਕਟ ਚੁੱਕੇ, ਉਹ ਉਸ ਮੌਕੇ ਦੇ ਉੱਤੇ ਉਹਨਾਂ ਨੇ ਆਪਦੀ ਬਾਣੀ ਰਚੀ ਜਾਂ ਆਪਦੀ ਕਵਿਤਾ ਜੋ ਵੀ ਹੈ ਉਸ ਰੂਪ ਦੇ ਵਿੱਚ ਹੀ ਉਹਨੂੰ ਲੋਕਾਂ 'ਚ ਪਾਪੂਲਰਾਈਜ਼ ਕੀਤਾ। ਤੇ ਤੀਜੀ ਗੱਲ ਉਸ ਯੁੱਗ ਦੀ ਜਿਹੜਾ ਵਿਰੋਧ ਹੋਇਆ ਉਹਦੀ ਇਹ ਸੀ ਕਿ ਜਿਹੜਾ ਜਿਹੜੇ ਵੀ ਬੰਦੇ ਪੈਦਾ ਹੋਏ, ਸੰਤ ਹੋਏ, ਉਹਨਾਂ ਦਾ ਜਿਹੜਾ ਕਰਮ ਭੂਮੀ ਸੀ, ਆਪਦਾ ਆਪਦਾ ਖੇਤਰ ਸੀ, ਆਪਦੀ ਭਾਸ਼ਾ, ਆਪਦਾ ਸੱਭਿਆਚਾਰ। ਉਹਨਾਂ ਨੇ ਉਹ ਭਾਸ਼ਾ ਵਰਤੀ ਆਪਦੀ ਬ੍ਰਾਹਮਣ ਦੀ ਸੰਸਕ੍ਰਿਤ ਦੇ ਉਲਟ, ਜਿਹਨੂੰ ਬ੍ਰਾਹਮਣਾਂ ਨੇ ਕਿਹਾ ਸੀ ਵੀ ਇਹ ਤਾਂ ਉਹ ਦੇਵ ਭਾਸ਼ਾ ਹੈ ਤੇ ਇਹ ਗੰਵਾਰਾਂ ਦੀਆਂ ਭਾਸ਼ਾਵਾਂ ਨੇ ਬਾਕੀ ਸਾਰੀਆਂ, ਜਿਹਦੇ ਨਾਲ ਬੰਦੇ ਦਾ ਸਵੈਮਾਨ ਰੋਲਦੇ ਸੀ ਉਹ ਵੀ ਤੁਹਾਨੂੰ ਲੱਗਣੀ ਇਹ ਲੱਗ ਜੇ ਵੀ ਇਹਨਾਂ ਦੀ ਤਾਂ ਦੇਵਤਿਆਂ ਦੀ ਭਾਸ਼ਾ ਤੇ ਸਾਡੀ ਤਾਂ ਕੁਛ ਵੀ ਨਹੀਂ। ਸੋ ਉਹਨਾਂ ਨੇ ਉਸ ਗੱਲ ਨੂੰ ਵੀ ਚੁਣੌਤੀ ਦੇਣ ਵਾਸਤੇ ਜੋ ਕੁਛ ਵੀ ਕੀਤਾ, ਬਾਣੀ ਰਚੀ, ਪ੍ਰਚਾਰ ਕੀਤਾ, ਜੋ ਗੱਲ ਕਹੀ ਉਹ ਆਪਦੀ ਭਾਸ਼ਾ 'ਚ ਕਹੀ। ਇਸ ਕਰਕੇ ਉਹਦਾ ਜਿਹੜਾ ਖਾਸਾ ਸੀ ਉਹ ਖੇਤਰੀ ਰਿਹਾ ਸਾਰਾ। ਸੋ ਉਹਦੇ ਵਿੱਚੋਂ ਵੰਨ ਸੁਵੰਨਤਾ ਸੀ। ਇਹ ਨਹੀਂ ਵੀ ਇਹ ਭਗਤ ਨਾਮਦੇਵ ਦਾ ਅਸਰ ਦੱਖਣ ਤੱਕ ਵੀ ਪਹੁੰਚ ਗਿਆ ਹੋਵੇ, ਇਸ ਤਰ੍ਹਾਂ ਨਹੀਂ ਸੀ। ਉਹ ਇਲਾਕ ਮੇਨਲੀ ਇਲਾਕਿਆਂ ਤੱਕ ਹੀ ਰਹੇ, ਕੁਛ ਹੱਦ ਤੱਕ ਉਹਦਾ ਪ੍ਰਭਾਵ ਪਿਆ, ਪਰ ਬੜੇ ਸੀਮਤ ਰੂਪ ਦੇ ਵਿੱਚ।
ਸੋ ਇਹ ਬਹੁਤ ਅਹਿਮ ਹੈ, ਮੈਂ ਬਾਅਦ 'ਚ ਜਾ ਕੇ ਇਹਦੀ ਗੱਲ ਕਰੂੰਗਾ ਕਿ ਇਸ ਤਰ੍ਹਾਂ ਦੇਖਣਾ ਚੀਜ਼ ਨੂੰ ਕਿ ਵੱਖ-ਵੱਖ ਜਿਹੜੇ ਸੱਭਿਆਚਾਰ ਨੇ ਇੱਥੇ, ਜਿੰਨੀ ਇੱਥੇ ਵੰਨ ਸੁਵੰਨਤਾ ਹੈ, ਸੰਸਕ੍ਰਿਤ ਦਾ ਯਤਨ ਉਹਦੇ 'ਚ ਇਕਸਾਰਤਾ ਲਿਆਉਣ ਦਾ ਸੀ ਵੀ ਇੱਕੋ ਹੀ ਭਾਸ਼ਾ ਪ੍ਰਚਲਿਤ ਹੋਵੇ, ਅਤੇ ਇਹਨਾਂ ਦਾ ਸਾਰਾ ਜਿਹੜੀ ਇਹ ਭਗਤੀ ਲਹਿਰ ਚੱਲੀ ਜਾਂ ਜਿਹੜੀ ਜਾਤ ਪਾਤ ਦਾ ਵਿਰੋਧ ਹੋਇਆ, ਉਹਦੇ ਵਿੱਚ ਨਾਲ ਇਹ ਵੀ ਸੀ ਕਿ ਆਪਦੀ ਆਪਦੀ ਭਾਸ਼ਾ ਅਤੇ ਆਪਦੇ ਆਪਦੇ ਸੱਭਿਆਚਾਰ ਦਾ ਉਹਨਾਂ ਨੇ ਝੰਡਾ ਬੁਲੰਦ ਕੀਤਾ। ਸੋ ਦੱਖਣ ਦੇ ਵਿੱਚ ਮੈਂ ਗੱਲ ਕੀਤੀ ਸੀ ਕਿ ਉੱਥੇ ਉਹ ਤਿੰਨ ਚਾਰ ਸੌ ਸਾਲ ਉਹ ਸਿੱਧਾਂ ਦੀ ਜਿਹੜੀ ਸੀਗੀ ਉਹ ਉੱਥੇ ਚੱਲੀ ਲਹਿਰ, ਪਰ ਉਹਦੇ ਪੈਰਲਲ ਇਹ ਵੀ ਇੱਕ ਤੁਸੀਂ ਨਿਯਮ ਹੀ ਹੈ ਕਿ ਕੋਈ ਵੀ ਗੱਲ ਬਿਨਾਂ ਭੇੜ ਤੋਂ ਨਹੀਂ ਚੱਲਦੀ ਹੁੰਦੀ। ਜੇ ਇੱਕ ਰੁਝਾਨ ਚੱਲ ਰਿਹਾ ਕਿਸੇ ਚੀਜ਼ ਨੂੰ ਬਦਲਣ ਦਾ, ਤਾਂ ਉਹਨੂੰ ਰੋਕਣ ਦਾ ਜਾਂ ਉਹਨੂੰ ਲੀਹੋਂ ਲਾਹੁਣ ਦਾ ਯਤਨ ਵੀ ਨਾਲ ਹੀ ਨਾਲ ਚੱਲ ਰਿਹਾ ਹੁੰਦਾ ਅੱਜ ਤੱਕ। ਇਹ ਮੈਂ ਤਾਂ ਗੱਲਾਂ ਕਰ ਰਿਹਾ ਕਿ ਇਹ ਇਹ ਨਹੀਂ ਕਿ ਇਹ ਬੀਤੇ ਦੀਆਂ ਗੱਲਾਂ ਸਿਰਫ, ਇਹ ਇਹ ਅਟਲ ਸੱਚਾਈ ਹੈ ਇਹ ਵੀ। ਸੋ ਦੱਖਣ ਦੇ ਵਿੱਚ ਤਾਮਿਲਨਾਡੂ 'ਚ ਜਦੋਂ ਇਹ ਸਿੱਧਾਂ ਦੀ ਲਹਿਰ ਚੱਲ ਰਹੀ ਸੀ ਤਾਂ ਉੱਥੇ ਕੁਛ ਸ਼ਿਵ ਦੇ ਭਗਤ ਅਤੇ ਕੁਛ ਵੈਸ਼ਨੂੰ ਦੇ, ਉਹ ਵੀ ਸੰਤ, ਉਹਨਾਂ ਦੀ ਵੀ ਲਹਿਰ ਚੱਲੀ, ਜਿਨ੍ਹਾਂ ਨੇ ਇਹ 'ਚ ਫਰਕ ਦੋਹਾਂ 'ਚ ਇਹ ਸੀ ਕਿ ਸਿੱਧ ਜਿਹੜੀ ਮਾਰਗ ਸੀ ਉਹਨਾਂ ਨੇ ਵੇਦਾਂ ਅਤੇ ਸ਼ਾਸਤਰਾਂ ਦੀ ਜਿਹੜੀ ਮਾਨਤਾ ਸੀ ਉਹਨੂੰ ਰੱਦ ਕੀਤਾ ਕਿ ਸਾਨੂੰ ਇਹਦੇ ਵਿੱਚ ਕੋਈ ਉਹਨਾਂ ਉਹਨਾਂ ਨੂੰ ਨਕਾਰਤਾ। ਜਿਹੜੇ ਦੂਜੀ ਲਹਿਰ ਚੱਲੀ ਉਹਨਾਂ ਨੇ ਉਹ ਸ਼ਾਸਤਰਾਂ ਪ੍ਰਤੀ ਜਿਹੜਾ ਸ਼ਰਧਾ ਅਤੇ ਪੂਜਾ ਦਾ ਉਹ ਰੱਖਿਆ ਉਹਨਾਂ ਨੇ, ਉਹ ਸ਼ਾਸਤਰ ਪੂਜ ਧਾਰਾ ਸੀ। ਉਹਨਾਂ ਨੇ ਫਿਰ ਉੱਥੇ ਇੱਕ ਮੰਦਰ ਕਲਟ ਪੈਦਾ ਕੀਤਾ ਦੱਖਣ ਦੇ ਵਿੱਚ, ਜਿਹਨੇ ਦੇਖਿਆ ਕਿੱਡੇ ਸ਼ਾਨਦਾਰ ਆਲੀਸ਼ਾਨ ਮੰਦਰ ਉਸਰੇ ਹੋਏ ਨੇ। ਇਹ ਉਸ ਧਾਰਾ ਨੇ ਇਹ ਇੱਕ ਸੱਭਿਆਚਾਰਕ ਅਸਰ ਪਾਇਆ ਕਿ ਲੋਕ ਮੰਦਰ ਸਿਰਜੇ ਵੱਡੇ ਵੱਡੇ ਅਤੇ ਲੋਕਾਂ ਨੂੰ ਉਹ ਮੰਦਰਾਂ ਨਾਲ ਜੋੜਤਾ ਉਹਨਾਂ ਨੇ। ਸੋ ਗੁਲਾਮੀ 'ਚ ਜਕੜਨ ਦਾ ਇੱਕ ਬਹੁਤ ਵੱਡਾ ਜਿਹੜਾ ਇਹ ਮੰਦਰ ਕਲਟ ਪੈਦਾ ਹੋਇਆ, ਉਹ ਉੱਥੇ ਉਹਨਾਂ ਨੇ ਉਹਨੂੰ ਵਰਤਿਆ। ਤਾਮਿਲਨਾਡੂ 'ਚ ਇਸ ਤਰ੍ਹਾਂ ਹੋਇਆ। ਇਸ ਤਰ੍ਹਾਂ ਫਿਰ ਕਰਨਾਟਕ ਦੇ ਵਿੱਚ ਉੱਥੇ ਵੀ ਲਹਿਰ ਚੱਲੀ। ਇਹਦੋਂ ਬਾਅਦ ਮੇਨਲੀ ਬਾਰ੍ਹਵੀਂ ਤੇਰ੍ਹਵੀਂ ਸਦੀ 'ਚ ਆ ਕੇ, ਜਿਹਨੂੰ ਨਾਂ ਦਿੱਤਾ ਜਾਂਦਾ ਇਤਿਹਾਸ ਦੇ ਵਿੱਚ ਮੋਟਾ, ਉਹਦੀਆਂ ਧਾਰਾਵਾਂ ਉਪਧਾਰਾਵਾਂ ਤਾਂ ਬਹੁਤ ਨੇ, ਪਰ ਉਹਨੂੰ ਵੀਰ ਸ਼ੈਵ ਲਹਿਰ ਕਿਹਾ ਜਾਂਦਾ ਹੈ, ਜਿਹਦਾ ਤਰਜਮਾ ਇਹ ਹੈ ਕਿ ਸ਼ਿਵ ਦੇ ਸੂਰਮੇ ਸੈਨਿਕ ਜਾਂ ਸੂਰਮੇ ਪੈਰੋਕਾਰ। ਸ਼ਿਵ ਭਗਤ ਸੀ ਉਹ ਸਾਰੀ।
ਪਰ ਉਹਨਾਂ ਨੇ ਜਿਹੜੀ ਇਹ ਜਾਤ ਪਾਤੀ ਵਿਚਾਰਧਾਰਾ ਹੈ, ਇਸ 'ਤੇ ਬਹੁਤ ਵੱਡਾ ਹਮਲਾ ਕੀਤਾ। ਉਹਨਾਂ ਦਾ ਸਭ ਤੋਂ ਪ੍ਰਮੁੱਖ ਜੋ ਆਗੂ ਕਹਿ ਲਓ, ਰਹਿਬਰ, ਉਹ ਸੀ ਬਸਾਵਾ, ਜਿਹਦਾ ਨਾਂ ਵੀ ਸੁਣਿਆ ਹੋਣਾ ਕਿਸੇ ਨੇ। ਫਿਰ ਜਿਹਦੇ ਚੋਂ ਲੰਗਾਇਤ ਪੈਦਾ ਹੋਈ। ਲੰਗਾਇਤ ਦਾ ਅੱਜ ਵੀ ਆਪਾਂ ਨੂੰ ਉੱਥੇ ਜ਼ਿਕਰ ਆਉਂਦਾ ਹੈ ਕਿ ਲੰਗਾਇਤ ਵਰਗ ਉੱਥੇ ਬਹੁਤ ਪਾਵਰਫੁੱਲ ਹੈ ਕਰਨਾਟਕ ਦੇ ਵਿੱਚ। ਸੋ ਜਿਹੜਾ ਬਸਾਵਾ ਸੀਗਾ ਉਹ ਆਪ ਬ੍ਰਾਹਮਣ ਸੀ, ਪਰ ਉਹਨੇ ਜਨੇਊ ਪਹਿਨਣ ਤੋਂ ਵੀ ਇਨਕਾਰ ਕਰਤਾ ਅਤੇ ਜਿਹੜੀਆਂ ਪ੍ਰਵਾਨਿਤ ਰਸਮਾਂ ਸੀ ਬ੍ਰਾਹਮਣ ਦੀਆਂ ਉਹ ਸਾਰੀਆਂ ਠੁਕਰਾਤੀਆਂ। ਅਤੇ ਉਸ ਮੌਕੇ ਦੇ ਉੱਤੇ ਕਲਿਆਣ ਦਾ ਰਾਜਾ ਸੀ ਕਾਲਾ ਚੂੜੀ, ਉਹਦਾ ਉਹ ਪ੍ਰਾਈਮ ਮਿਨਿਸਟਰ ਵੀ ਬਣਿਆ। ਸੋ ਪਾਵਰਫੁੱਲ ਹੋਣ ਕਰਕੇ ਉਸ ਨੇ ਆਪਦਾ ਪ੍ਰਭਾਵ ਬਹੁਤ ਪਾ ਲਿਆ ਸੀ, ਜਿਹਦੇ ਕਰਕੇ ਇੱਕ ਪੂਰੀ ਕਮਿਊਨਿਟੀ, ਲੰਗਾਇਤ ਕਮਿਊਨਿਟੀ ਬ੍ਰਾਹਮਣਵਾਦ ਦੇ ਉਲਟ ਉੱਥੇ ਉੱਭਰ ਕੇ ਸਾਹਮਣੇ ਆ ਗਈ। ਪਰ ਉਹ ਉੱਥੇ ਵੀ ਬਹੁਤ ਵਿਰੋਧ ਹੋਇਆ। ਬਸਾਵਾ ਤੋਂ ਬਾਅਦ ਇੱਕ ਹੋਰ ਭਗਤ ਉੱਠਿਆ, ਉਸ ਨੇ ਵੀ ਉਸੇ ਧਾਰਾ ਨੂੰ ਅੱਗੇ ਜਾਰੀ ਰੱਖਿਆ, ਉਹ ਵੀ ਰਾਜੇ ਦਾ ਮਿਨਿਸਟਰ ਬਣਿਆ। ਉਹ ਆਪ ਬ੍ਰਾਹਮਣ ਸੀ ਅਤੇ ਜਾਤ ਪਾਤ ਨੂੰ ਭੰਨਣ ਵਾਸਤੇ ਉਹਨੇ ਮਿਨਿਸਟਰ ਹੁੰਦੇ ਹੋਏ ਆਪਦੀ ਧੀ ਇੱਕ ਚਮਾਰ ਦੇ ਘਰ ਵਿਆਹੀ। ਉਸ ਦੇ ਖਿਲਾਫ ਐਡਾ ਰੋਹ ਪੈਦਾ ਹੋ ਗਿਆ ਕਿ ਰਾਜੇ ਨੇ ਹੁਕਮ ਦਿੱਤਾ ਕਿ ਇਹਨਾਂ ਦੋਵਾਂ ਨੂੰ, ਕੁੜਮਾਂ ਨੂੰ, ਦੋਹਾਂ ਕੁੜਮਾਂ ਨੂੰ ਹਾਥੀ ਦੇ ਪੈਰਾਂ ਨਾਲ ਬੰਨ੍ਹ ਕੇ ਘੜੀਸ ਘੜੀਸ ਕੇ ਮਾਰਿਆ ਜਾਵੇ। ਮਤਲਬ ਤਬਦੀਲੀ ਇੰਨੀ ਸੌਖੀ ਨਹੀਂ ਕਿਤੇ ਆਉਂਦੀ। ਜਿਹੜੀ ਚੀਜ਼ ਜੰਮ ਚੁੱਕੀ ਹੈ, ਜਿਹਦੇ ਉੱਤੇ 'ਚ ਸਵਾਰਥੀ ਹਿੱਤ ਜੁੜ ਗਏ, ਉਹ ਬੰਦੇ ਨਹੀਂ ਛੱਡਦੇ ਆਪਦੀ ਪੋਜੀਸ਼ਨ ਛੇਤੀ ਕੀਤਿਆਂ। ਤੋ ਜਿਹੜੇ ਵੀ ਲੜਦੇ ਨੇ ਇੱਕ ਹਿਸਾਬ ਨਾਲ ਉਹ ਸੀਸ ਤਲੀ 'ਤੇ ਰੱਖ ਕੇ ਲੜਦੇ ਆ। ਸੋ ਇਹ ਇਹ ਕਰਨਾਟਕ ਦੇ ਵਿੱਚ ਮੇਨਲੀ ਇਹ ਚੱਲਿਆ ਸਿਲਸਿਲਾ ਕਾਫੀ ਸਾਲ। ਉਸ ਤੋਂ ਬਾਅਦ ਮਹਾਰਾਸ਼ਟਰ ਦੇ ਵਿੱਚ ਚੱਲਿਆ। ਇਹ ਤੇਰ੍ਹਵੀਂ ਚੌਦ੍ਹਵੀਂ ਸਦੀ ਤੋਂ ਸ਼ੁਰੂ ਹੋ ਕੇ ਇਹ ਵੀ ਚਾਰ ਪੰਜ ਸਾਲ ਚਾਰ ਪੰਜ ਸੌ ਸਾਲ ਚੱਲਿਆ। ਉਸ ਨੂੰ ਮੇਨਲੀ ਬਾਰਾਕਾਰੀ ਲਹਿਰ ਕਹਿੰਦੇ ਨੇ, ਜਿਹਦੇ ਵਿੱਚ ਭਗਤ ਨਾਮਦੇਵ ਤੋਂ ਲੈ ਕੇ ਬਹੁਤ ਸਾਰੇ ਸੰਤ ਪੈਦਾ ਹੋਏ। ਤੁੱਕਾ ਰਾਮ ਬੜਾ ਮਸ਼ਹੂਰ ਸੀ। ਸੋ ਉਹਨਾਂ ਨੇ ਵੀ ਉਹੀ ਗੱਲ ਲਿਆਂਦੀ ਕਿ ਰੱਬ ਇੱਕ ਹੈ, ਜਾਤ ਇੱਕ ਹੈ, ਬੰਦੇ ਬਰਾਬਰ ਨੇ ਉਹਦੇ ਮੁਕਾਬਲੇ 'ਤੇ।
ਇਹ ਬਹੁਤ ਚਿਰ ਚੱਲੀ, ਇਸ ਨੇ ਕਾਫੀ ਪ੍ਰਭਾਵ ਪਾਇਆ ਵਿਚਾਰਧਾਰਕ ਪੱਧਰ ਦੇ ਉੱਤੇ। ਆਪਦਾ ਇੱਕ ਪੂਰਾ ਉਸ ਦੇ ਉੱਤੇ ਕੋਈ ਸੱਟ ਮਾਰੀ ਜਾ ਕੇ ਬ੍ਰਾਹਮਣ ਦੇ, ਪਰ ਲਗਾਤਾਰ ਉਹ ਇੱਕ ਭੇੜ ਹੁੰਦਾ ਰਿਹਾ, ਟਕਰਾਅ ਚੱਲਦਾ ਰਿਹਾ। ਸੋ ਇਸ ਤਰ੍ਹਾਂ ਜਿਹੜੇ ਇਹ ਅਲੱਗ-ਅਲੱਗ ਖੇਤਰ ਬਣਦੇ ਨੇ, ਮੇਰਾ ਖਿਆਲ ਹੈ ਕਿ ਕੋਈ ਜਗ੍ਹਾ ਨਹੀਂ ਇਹੀ ਜਿਹੀ ਹੋਣੀ ਜਿੱਥੇ ਜਾਤ ਪਾਤ ਹੋਵੇ ਤੇ ਉਹਦਾ ਵਿਰੋਧ ਨਾ ਹੋਇਆ ਹੋਵੇ। ਕੁਛ ਚੀਜ਼ਾਂ ਇਤਿਹਾਸ 'ਚ ਦਰਜ ਹੋ ਗਈਆਂ, ਕੁਛ ਰਹਿ ਜਾਂਦੀਆਂ, ਲੋਕਾਂ ਦੀ ਯਾਦ 'ਚ ਉੱਥੇ ਪਈਆਂ ਹੁੰਦੀਆਂ, ਪਰ ਇਹ ਤਾਂ ਇਤਿਹਾਸਕਾਰਾਂ 'ਤੇ ਹੈ ਨਾ ਕਿਹੜੀ ਚੀਜ਼ ਉਹਨਾਂ ਨੇ ਦਰਜ ਕਰ ਲਈ, ਕਿਹੜੀ ਰਹਿ ਗਈ। ਸੋ ਬੁਨਿਆਦੀ ਗੱਲ ਇਹ ਹੈ ਕਿ ਇਹਦਾ ਇਸ ਤਰ੍ਹਾਂ ਇਸ ਰੂਪ ਦੇ ਵਿੱਚ ਇਹ ਵਿਰੋਧ ਹੁੰਦਾ ਰਿਹਾ। ਹੁਣ ਇਹ ਜਿਹੜੀ ਸਾਰੀ ਲਹਿਰ ਚੱਲੀ ਭਗਤੀ ਦੀ, ਇਹਦਾ ਇੱਕ ਲੱਛਣ ਇਹ ਸੀਗਾ ਮੋਟੇ ਤੌਰ 'ਤੇ ਕਿ ਉਹਨਾਂ ਨੇ ਮੇਨਲੀ ਵਿਚਾਰਧਾਰਾ 'ਤੇ ਹਮਲਾ ਕੀਤਾ ਬ੍ਰਾਹਮਣ ਦੀ 'ਤੇ। ਉਹ ਬਹੁਤ ਤਾਬੜਤੋੜ ਹਮਲਾ ਕੀਤਾ, ਪਰ ਉਹ ਜਿਹੜਾ ਪ੍ਰਚਾਰ ਸੀ ਉਹ ਕਿਤੇ ਵੀ ਵੱਡੀ ਸਮਾਜਿਕ ਲਹਿਰ ਦਾ ਰੂਪ ਧਾਰਨ ਨਹੀਂ ਕਰ ਸਕਿਆ, ਸਮਾਜੀ ਐਕਸ਼ਨ 'ਚ ਨਹੀਂ ਢਲ ਸਕਿਆ। ਪ੍ਰਚਾਰ ਬਹੁਤ ਹੋਇਆ, ਪੈਰੋਕਾਰ ਵੀ ਬਣ ਗਏ, ਪਰ ਉਸ ਨੇ ਉਸ ਤਰ੍ਹਾਂ ਦੀ ਕੋਈ ਸ਼ਕਲ ਅਖਤਿਆਰ ਕੀਤੀ ਹੋਵੇ ਲਹਿਰ ਦੀ ਜਥੇਬੰਦ ਤੇ ਹੰਢਣਸਾਰ, ਜਿਹੜੀ ਫਿਰ ਗਾਹਾਂ ਕੰਟੀਨਿਊ ਰਹੇ, ਉਹ ਨਹੀਂ ਹੋਇਆ। ਇਸ ਕਰਕੇ ਜਿਹੜੀ ਇਹ ਮਹਾਰਾਸ਼ਟਰ ਦੀ ਧਾਰਾ ਸੀ ਐਡੀ ਪਾਵਰਫੁੱਲ ਸੀ, ਭਗਤ ਨਾਮਦੇਵ ਨਾਲ ਸ਼ੁਰੂ ਹੋਈ, ਅਲਟੀਮੇਟਲੀ ਇਹਨੂੰ ਜਿਹੜਾ ਵੈਸ਼ਨਵ ਮਤ ਸੀ ਉਹਨੇ ਬਿਲਕੁਲ ਹੀ ਨਿਗਲ ਲਿਆ। ਉਹਦਾ ਕਾਰਨ ਇਹ ਸੀ ਕਿ ਇਹ ਜਿੰਨੇ ਵੀ ਭਗਤ ਸੀ ਇਹ ਬ੍ਰਾਹਮਣਵਾਦ 'ਤੇ ਹਮਲਾ ਵੀ ਕੀਤਾ, ਪਰ ਕਈ ਗੱਲਾਂ ਨਾਲੋਂ ਪੂਰੀ ਤਰ੍ਹਾਂ ਅਜੇ ਤੋੜ ਵਿਛੋੜਾ ਨਹੀਂ ਹੋਇਆ ਸੀ, ਜਿੰਨਾ ਫਿਰ ਬਾਅਦ 'ਚ ਜਾ ਕੇ ਆਪਾਂ ਅੱਗੇ ਗੱਲ ਕਰਾਂਗੇ ਉਹ ਹੋਇਆ। ਕਿਉਂਕਿ ਜਦੋਂ ਜਿਹੜਾ ਵਿਚਾਰਧਾਰਾ ਹੈ, ਕੋਈ ਵੀ ਜਦੋਂ ਸਿਸਟਮ ਬਣਦਾ ਹੈ, ਇੰਸਟੀਟਿਊਸ਼ਨ ਬਣਦਾ, ਕੋਈ ਸੰਸਥਾ ਉਸਰ ਆਉਂਦੀ ਹੈ, ਉਹ ਇਕੱਲੀ ਵਿਚਾਰਧਾਰਾ ਦੇ ਸਿਰ 'ਤੇ ਨਹੀਂ ਖੜ੍ਹਦੀ, ਉਹਦਾ ਆਧਾਰ ਵਿਚਾਰਧਾਰਾ ਹੁੰਦਾ। ਪਰ ਜਦੋਂ ਉਹ ਸਿਸਟਮ ਹੋਂਦ 'ਚ ਆ ਗਿਆ ਤਾਂ ਉਹਦਾ ਇੱਕ ਆਪਣੇ ਮੈਕੈਨਿਜ਼ਮ ਸ਼ਕਲ ਗ੍ਰਹਿਣ ਕਰ ਲੈਂਦਾ ਅਤੇ ਆਪ ਉਹ ਆਪਦੀ ਇੱਕ ਆਪ ਹੀ ਚਾਲ ਫੜ ਲੈਂਦੇ ਆ। ਸੋ ਇਕੱਲੀ ਵਿਚਾਰਧਾਰਾ 'ਤੇ ਹਮਲਾ ਕਰਕੇ ਤੁਸੀਂ ਉਸ ਸਿਸਟਮ ਨੂੰ, ਪ੍ਰਬੰਧ ਨੂੰ ਬਦਲ ਨਹੀਂ ਸਕਦੇ। ਉਹਦੇ ਖਿਲਾਫ ਕੋਈ ਸਮਾਜੀ ਲਹਿਰ ਖੜ੍ਹੀ ਕਰਨੀ ਪਊ ਉਹਨੂੰ ਬਦਲਣ ਵਾਸਤੇ।
ਸੋ ਇਹ ਸਾਰੇ ਪੀੜ ਦੇ ਵਿੱਚ ਵਿਚਾਰਾਂ ਦੀ ਲੈਵਲ ਤੇ ਤੇ ਜਜ਼ਬਾਤ ਦੀ ਲੈਵਲ ਤੇ ਤਾਂ ਬਹੁਤ ਉਥਲ-ਪੁਥਲ ਹੋਈ, ਬੜਾ ਟੁੰਬਿਆ ਲੋਕਾਂ ਨੂੰ ਉਹ ਗੱਲਾਂ ਨੇ। ਹੁਣ ਜਦੋਂ ਕੋਈ ਗੱਲ ਲੈ ਕੇ ਆਉਂਦਾ ਇਸ ਤਰ੍ਹਾਂ ਦੀ, ਜਿਹੜੇ ਬੰਦੇ ਇਹ ਜਿਹੜੇ ਭਗਤ ਇਹ ਕਹਿੰਦੇ ਸੀ ਰੱਬ ਇੱਕ ਹੈ ਤੇ ਬੰਦੇ ਬਰਾਬਰ ਨੇ, ਉਹ ਸਾਰੇ ਵਰਗਾਂ ਨੂੰ ਇੱਕਸਾਰ ਨਹੀਂ ਟੁੰਬੂ। ਜਿਹੜੇ ਪ੍ਰਿਵਿਲੇਜ ਮਾਣ ਰਹੇ ਨੇ, ਜਿਹੜੇ ਉੱਪਰ ਬੈਠੇ ਨੇ, ਉਹਨਾਂ ਨੂੰ ਇਹ ਗੱਲ ਨਹੀਂ ਟੁੰਬੂਗੀ, ਨਾ ਬ੍ਰਾਹਮਣ ਨੂੰ ਨਾ ਸਵਰਨ ਜਾਤੀਆਂ ਨੂੰ। ਟੁੰਬੂ ਉਹਨੂੰ ਜਿਹਦੀ ਸੋਸ਼ਲ ਪੋਜੀਸ਼ਨ ਇਸ ਤਰ੍ਹਾਂ ਦੀ ਹੈ ਕਿ ਉਹ ਉਸ ਚੀਜ਼ ਦਾ ਸ਼ਿਕਾਰ ਹੈ। ਇਸ ਕਰਕੇ ਉਹ ਸਾਰੇ ਪ੍ਰਚਾਰ ਨੇ ਜਿਹਨੂੰ ਹੇਠਲੀਆਂ ਜਾਤਾਂ ਕਹਿੰਦੇ ਸੀ, ਉਸ ਨੂੰ ਟੁੰਬਿਆ ਬਹੁਤ। ਪਰ ਜਿਹੜੀਆਂ ਉਹਦੀਆਂ ਸੋਸ਼ਲ ਐਸਪੀਰੇਸ਼ਨਸ, ਉਮੰਗਾਂ ਸੀ ਕੁਛ ਕਿ ਬਰਾਬਰ ਹੋਇਆ ਜਾਵੇ ਤੇ ਲੋੜਾਂ ਸੀ, ਉਹ ਵਿਚਾਰਧਾਰਕ ਪ੍ਰਚਾਰ ਦਾ ਉਹਦੇ ਨਾਲ ਪੂਰਾ ਸੰਯੋਗ ਨਹੀਂ ਹੋਇਆ, ਜਿਹਦੇ ਵਿੱਚੋਂ ਇੱਕ ਸਮਾਜੀ ਐਕਸ਼ਨ ਨਿਕਲਣਾ ਸੀ। ਸੋ ਜਿੰਨਾ ਚਿਰ ਲੋਕ ਹਰਕਤ 'ਚ ਨਹੀਂ ਆਉਣਗੇ ਲੜਨ ਵਾਸਤੇ, ਪ੍ਰਚਾਰ ਦੀ ਲੈਵਲ ਤੇ ਠੀਕ ਹੈ, ਸਭ ਕੁਝ ਠੀਕ ਲੱਗੀ ਜਾਊਗਾ, ਓਨਾ ਚਿਰ ਉਹਨੂੰ ਵੱਡੀ ਸੱਟ ਨਹੀਂ ਪਾ, ਇਹ ਨਹੀਂ ਕੋਈ ਕੋਈ ਫਰਕ ਨਹੀਂ ਪਾਇਆ। ਨਾ ਇਹ ਕੋਈ ਆਪਾਂ ਇਹ ਕਹਿੰਦੇ ਆ ਕਿ ਉਹਨਾਂ ਭਗਤਾਂ ਦੀ ਕੋਈ ਨਿੰਦਿਆ ਜਾਂ ਪੜਚੋਲ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਸੀਮਤਾਈਆਂ ਹੁੰਦੀਆਂ ਹਮੇਸ਼ਾ ਹੀ, ਹਰ ਯੁੱਗ ਦੀਆਂ ਹੁੰਦੀਆਂ। ਸੋ ਉਹਨਾਂ ਨੇ ਉਹ ਕੰਮ ਕਰਤਾ ਇੱਕ ਵੀ ਵਿਚਾਰਧਾਰਾ ਤੇ ਹਮਲਾ ਕਰਤਾ। ਉਹ ਇਹ ਕੰਮ ਅੱਗੇ ਹੋਣਾ ਸੀ ਜਾ ਕੇ ਕਿ ਜਦੋਂ ਉਸ ਵਿਚਾਰਧਾਰਾ ਜਿਹੜੀ ਮੁਕਾਬਲੇ ਤੇ ਲਿਆਂਦੀ, ਉਹਨੇ ਇੱਕ ਸਮਾਜੀ ਐਕਸ਼ਨ ਦਾ ਜਾਂ ਸਮਾਜੀ ਲਹਿਰ ਦਾ ਰੂਪ ਧਾਰਨ ਕਰਨਾ ਸੀ। ਸੋ ਇਹ ਮੈਂ ਬਹੁਤ ਸੰਖੇਪ ਚ ਪੁਰਾਤਨ ਸਮੇਂ ਦੀ ਗੱਲ ਕੀਤੀ ਹੈ। ਇਹ ਜਿਹਨੂੰ ਵੱਧ ਜਾਣਕਾਰੀ ਹੋਰ ਚਾਹੁੰਦਾ ਉਹ ਬੰਦਾ ਹੋਰ ਪੜ੍ਹ ਸਕਦਾ, ਆਪਾਂ ਇੱਥੇ ਆਪਣੀ ਬਹੁਤੀ ਅੱਜ ਗੁੰਜਾਇਸ਼ ਨਹੀਂ। ਸੋ ਹੁਣ ਆਪਾਂ ਦੂਜੇ ਦੌਰ ਤੇ ਗੱਲ ਕਰਦੇ ਹਾਂ।